ਇਸ ਜਗ੍ਹਾ ਤੇ ਗਰਦਨ ਤੇ ਹਮੇਸ਼ਾ ਤੁਹਾਡੇ ਦਰਦ ਹੁੰਦਾ ਔਰ ਦਰਦ ਇੱਥੋਂ ਜਾਂਦਾ ਜਾਂਦਾ ਪੂਰੀ ਬਾਂਹ 'ਚ ਜਾਂਦਾ ਔਰ ਇਸ ਜਗ੍ਹਾ ਤੇ ਜਿਹੜੀਆਂ ਆਪਣੀਆਂ ਉਂਗਲਾਂ ਔਰ ਹੱਥ ਨੇ ਕਈ ਵਾਰੀ ਸੌਣ ਲੱਗ ਜਾਂਦੇ ਨੇ, ਕਿਉਂਕਿ ਇਸ ਜਗ੍ਹਾ ਤੇ ਜਦੋਂ ਲੰਮੇ ਸਮੇਂ ਲਈ ਆਪਾਂ ਕੋਈ ਵੀ ਬੈਠ ਕੇ ਕੰਮ ਕਰਦੇ ਰਹਿੰਦੇ ਆ ਔਰ ਸੈਰ ਨਹੀਂ ਕਰਦੇ, ਆਹ ਵਾਲੇ ਜਿਹੜੇ ਮਸਲਸ ਨੇ ਇਹ ਟਾਈਟ ਹੋ ਜਾਂਦੇ ਨੇ ਔਰ ਜਿਹੜੇ ਆਪਣੇ ਇਹਦੇ ਵਿੱਚ ਦੀ ਖੂਨ ਦਾ ਸੰਚਾਰ ਜਾਣਾ ਹੁੰਦਾ ਉਹ ਤੇ ਉਹ ਬਹੁਤ ਜ਼ਿਆਦਾ ਫਰਕ ਪਾਉਂਦਾ ਜਦੋਂ ਆਪਾਂ ਸੈਰ ਕਸਰਤਾਂ ਨਹੀਂ ਕਰਦੇ। ਸੋ ਇਸ ਨੂੰ ਠੀਕ ਕਰਨ ਲਈ ਬੜੀਆਂ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਆ, ਜਿਨ੍ਹਾਂ ਦੇ ਹੱਥ ਵੀ ਸੌਂ ਜਾਂਦੇ ਨੇ ਔਰ ਗਰਦਨ 'ਚ ਦਰਦ ਵੀ ਰਹਿੰਦਾ ਹੈ, ਕਿਉਂਕਿ ਜਿਹੜੇ ਲੋਕ ਕੰਪਿਊਟਰ ਤੇ ਕੋਈ ਵੀ ਕੰਮ ਕਰਦੇ ਆ ਜਾਂ ਬੈਠ ਕੇ ਪੜ੍ਹਦੇ ਆ, ਸਪੈਸ਼ਲੀ ਮੋਬਾਈਲ ਦੀ ਵਰਤੋਂ ਜਿਹੜੇ ਲੋਕ ਜ਼ਿਆਦਾ ਕਰਦੇ ਆ, ਉਹਨਾਂ ਦੇ ਚੀਜ਼ ਜ਼ਿਆਦਾ ਨਿਕਲ ਕੇ ਸਾਹਮਣੇ ਆਉਂਦੀ ਹੈ। ਸੋ ਇਸ ਨੂੰ ਠੀਕ ਕਰਨ ਲਈ ਆਪਾਂ ਆਸਾਨ ਕਸਰਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਅਗਰ ਤੁਹਾਡੇ ਕਿਸੇ ਭਾਈ ਭੈਣ ਦੇ ਗਰਦਨ 'ਚ ਦਰਦ ਹੈ, ਉਹਨਾਂ ਨੂੰ ਇਹ ਵੀਡੀਓ ਸਾਂਝੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਪਹਿਲੀ ਜਿਹੜੀ ਐਕਸਰਸਾਈਜ਼ ਕਰਨੀ ਆ, ਤੁਸੀਂ ਇਸ ਹੱਥ ਨੂੰ ਇੱਥੇ ਰੱਖ ਲੈਣਾ ਔਰ ਇਸ ਹੱਥ ਨੂੰ ਅੰਦਰ ਨੂੰ ਜ਼ੋਰ ਲਾਵਾਂਗੇ, ਸਿਰ ਨੂੰ ਬਾਹਰ ਨੂੰ ਜ਼ੋਰ ਲਾਵਾਂਗੇ, ਦਸ ਸੈਕਿੰਡ ਹੋਲਡ। ਇਸ ਦੇ ਵੀ ਆਪਾਂ ਛੇ ਸੈੱਟ ਲਾਉਣੇ ਆ ਔਰ ਇਹ ਦੋਨੋਂ ਸਾਈਡ ਕਰਨਾ, ਇਸ ਸਾਈਡ ਵੀ, ਇਸ ਸਾਈਡ ਵੀ। ਦੂਜੀ ਕਸਰਤ, ਦੋਨੋਂ ਹੱਥ ਇਦਾਂ ਕਰਕੇ ਪਿੱਛੇ ਰੱਖ ਲੈਣੇ ਆ, ਸਿਰ ਨੂੰ ਪਿੱਛੇ ਨੂੰ ਜ਼ੋਰ ਲਾਵਾਂਗੇ, ਹੱਥ ਦਾ ਅੱਗੇ ਨੂੰ ਜ਼ੋਰ ਲਾਵਾਂਗੇ, ਦਸ ਸੈਕਿੰਡ ਹੋਲਡ ਔਰ then relax. ਇਸ ਦੇ ਵੀ ਛੇ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਉਸ ਤੋਂ ਅਗਲੀ ਕਸਰਤ, ਅਗਰ ਤੁਹਾਡੇ ਹੱਥ ਸੌਂਦੇ ਆ ਤਾਂ ਤੁਸੀਂ ਹੱਥਾਂ ਦੀਆਂ ਕਿਹੜੀਆਂ ਕਸਰਤਾਂ ਨੇ? ਨੰਬਰ ਇੱਕ ਐਕਸਰਸਾਈਜ਼, ਮੁੱਠੀਆਂ ਬੰਦ ਕਰੋਗੇ, ਖੋਲੋਗੇ, ਬੰਦ ਕਰੋਗੇ, ਖੋਲੋਗੇ, ਬੰਦ ਕਰੋਗੇ, ਖੋਲੋਗੇ, ਦਸ ਵਾਰੀ ਕਰਨਾ, ਇਸ ਦੇ ਛੇ ਸੈੱਟ। ਉਸ ਤੋਂ ਅਗਲੀ ਐਕਸਰਸਾਈਜ਼ ਤਾਂ ਬੰਦ ਕਰ ਲੈਣੇ ਆ ਔਰ ਆਪਾਂ ਮੋਢੇ ਤੇ ਲਾ ਕੇ ਇਦਾਂ ਖੋਲਾਂਗੇ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ। ਦੇਖੋ ਧਿਆਨ ਨਾਲ, ਇਦਾਂ ਤੁਸੀਂ ਬਾਰਾਂ ਵਾਰੀ ਕਰਨਾ, ਇਸ ਦੇ ਵੀ ਛੇ ਸੈੱਟ ਲਾਉਣੇ। ਉਦੋਂ ਅਗਲੀ ਕਸਰਤ, ਇਹ ਹੱਥ ਆਪਾਂ ਇੱਥੇ ਰੱਖ ਲੈਣੇ ਆ ਇਦਾਂ ਕਰਕੇ। ਜਦੋਂ ਆਪਾਂ ਹੱਥ ਧੋਨੇ ਆ, ਉਦੋਂ ਬਾਅਦ ਆਪਾਂ ਝਿਣਕਦੇ ਆ, ਕਈ ਵਾਰੀ ਆਪਣੇ ਕੋਲੇ ਤੌਲੀਆ ਨਾ ਹੋਵੇ, ਸੇਮ ਪੋਜੀਸ਼ਨ ਇੱਥੇ ਰੱਖ ਕੇ ਆਪਾਂ ਇਦਾਂ ਜ਼ੋਰ-ਜ਼ੋਰ ਦੀ ਕਰਾਂਗੇ ਔਰ ਇਸ ਨੂੰ ਵੀ ਤੁਸੀਂ ਗਿਣ ਲਿਓ, ਦਸ ਗਿਣ ਲਿਓ, ਬਾਰਾਂ ਗਿਣ ਲਿਓ, ਇਸ ਦੇ ਤਿੰਨ ਤੋਂ ਚਾਰ ਸੈੱਟ ਲਾਇਓ। ਆਖਰੀ ਕਸਰਤ ਕੀ ਕਰੋਗੇ? ਆਪਾਂ ਇੱਕ ਸਟ੍ਰੈਚ ਕਰਾਂਗੇ। ਕੀ ਕਰਾਂਗੇ? ਤੌਲੀਆ ਆਪਣੇ ਗਲ 'ਚ ਪਾ ਲਾਂਗੇ, ਸੱਜਾ ਹੱਥ ਆਪਾਂ ਇੱਥੇ ਰੱਖਾਂਗੇ, ਖੱਬੇ ਹੱਥ ਨਾਲ ਆਪਾਂ ਖਿੱਚਾਂਗੇ ਔਰ ਸਾਹਮਣੇ ਦੇਖਣ ਦੀ ਕੋਸ਼ਿਸ਼, ਪੰਦਰਾਂ ਸੈਕਿੰਡ ਹੋਲਡ, then relax. ਛੇ ਸੈੱਟ ਲਾਉਣੇ ਆ, ਦੋਨੋਂ ਸਾਈਡ ਕਰਨਾ। ਅਗਰ ਹੁਣ ਆਪਾਂ ਇਹ ਪਾਸਾ ਖਿੱਚਣਾ ਹੋਏਗਾ, ਖੱਬੇ ਹੱਥ ਇੱਧਰ ਆਏਗਾ ਔਰ ਸੱਜੇ ਹੱਥ ਨਾਲ ਆਪਾਂ ਇਹ ਖਿੱਚਾਂਗੇ, ਪੰਦਰਾਂ ਸੈਕਿੰਡ ਹੋਲਡ, ਸਾਹਮਣੇ ਦੇਖਣ ਦੀ ਕੋਸ਼ਿਸ਼ ਕਰਾਂਗੇ, ਇਸ ਦੇ ਵੀ ਛੇ ਸੈੱਟ ਆਪਾਂ ਦੋਨੋਂ ਸਾਈਡ ਲਾਉਣੇ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ, ਨਾਲ ਸੈਰ ਕਰਦੇ ਹੋ, ਪਾਣੀ ਪੀਂਦੇ ਹੋ ਬਾਰਾਂ ਤੋਂ ਤੇਰਾਂ ਗਲਾਸ ਰੋਜ਼ਾਨਾ, ਤੁਸੀਂ ਗਰਦਨ ਦਰਦ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ ਔਰ ਅਗਰ ਤੁਹਾਡਾ ਹੱਥ ਸੌਂਦਾ ਹੈ ਤਾਂ ਵੀ ਤੁਸੀਂ ਇਸ ਨੂੰ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।